ਕਰਦੇ ਨੇ ਵੀਰੇ?
ਬੇਟਾ ਬਾਹਰ ਆ ਜੀ।
ਕਿਹੜੀ ਕੰਟਰੀ?
ਸ਼ਾਇਦ ਕੈਨੇਡਾ, ਅਮਰੀਕਾ, ਵਧੀਆ ਦੇਸ਼ ਚ ਆ ਜੀ।
ਉਹ ਤਾਂ ਜੀ ਚੰਗੇ ਪੈਸਿਆਂ 'ਚ
ਅੱਛਾ, ਹਾਂਜੀ,
ਆਪ ਚੰਗੇ।
ਨੇ, ਸਮਝ ਲਓ ਉਹਦਾ ਕਰੋੜਾਂਪਤੀ ਨੇ, ਪਰ ਕੋਈ ਪੁੱਛਦੇ ਨਹੀਂ ਹੈਗੇ, ਉਹਦਾ ਕਰੋੜਾਂਪਤੀ ਫਰਮ ਆ।
ਅੱਛਾ ਜੀ, ਓਕੇ। ਨਹੀਂ, ਘਰੇ ਦੱਸ ਰਿਹਾ ਵੀ ਸਾਨੂੰ ਉਦੋਂ ਦੇ ਇੱਕ ਪਰਿਵਾਰ ਕੋਈ ਗਰੀਬ ਪਰਿਵਾਰ ਨਹੀਂ ਸੀਗਾ, ਕਿਉਂਕਿ ਸਤੀਰੀਆਂ ਪਈਆਂ ਹੋਣ
ਜਿਹੜੀ ਇਹਦੀ ਭਰਜਾਈ ਆ,
ਬਿਲਕੁਲ।
ਉਹ ਟਾਈਮ ਦੀਆਂ ਜੀ ਕਿਤੇ।
ਇਹ ਤਾਂ ਵਿਚਾਰੇ ਨੇ ਗਰੀਬੀ ਜੀ ਕੱਟੀ ਜਾਂਦੀ ਹੈ, ਇਹਦਾ ਢੰਗ ਦਾ ਹੀ ਸਿਸਟਮ ਰਿਹਾ ਇਹਦੇ ਕੋਲ ਤਾਂ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਜਾਂ ਡਾਕਟਰੀ ਕਰਦਾ ਵੀ ਜਦ ਵੀ ਬਹੁਤਾ ਸ਼ਰੀਫ ਸੀ, ਇਹ ਕਿਹੜਾ ਲੜਦਾ ਹੀ ਕਿਸੇ ਨਾਲ।
ਜੇ ਕੋਈ ਪੈਸੇ ਦੇ ਤੇ ਤਾਂ ਵੀ ਆ,
ਅੱਛਾ ਜੀ, ਅੱਛਾ ਜੀ,
ਇਹਦਾ ਕੀਰਾ ਮਤਲਬ ਟੁੱਟਿਆ ਸਕੂਟਰ ਲੈ ਲਿਆ 2-3 ਹਜ਼ਾਰ ਦਾ,
ਨਹੀਂ ਦੇ ਤੇ ਤਾਂ ਵੀ।
ਹਾਂਜੀ,
ਉਹ ਵੀ ਜਿੱਥੇ ਕਿਤੇ ਜਾਣਾ ਰੋਡ ਕੀ ਲੈ ਕੇ ਜਾਂਦਾ ਹੁੰਦਾ, ਵਿਚਾਰਾ ਸਿੱਧਾ ਸੀਗਾ ਥੋੜ੍ਹਾ ਇਹ।
ਅੱਛਾ ਜੀ,
ਮੇਰੀ ਗੱਲ ਆ, ਇਹਦੇ ਭਾਈ ਨੇ ਫਿਰ ਨਜਾਇਜ਼ ਕੁੱਟਿਆ ਸੀਗਾ।
ਅੱਛਾ ਜੀ।
ਇਹ ਵੀ ਨੇ।
ਜੀ, ਮਲੇਰਕੋਟਲੇ ਤੋਂ ਰਾਏਕੋਟ ਰੋਡ ਦੇ ਉੱਪਰ ਵੀਰ ਉਹਨਾਂ ਨੇ ਦੱਸਿਆ ਜੀ, ਅਸੀਂ ਇੱਕ ਵੀਰ ਨੂੰ ਲੈਣ ਆਏ ਹਾਂ ਜੀ, ਇੱਥੇ ਪ੍ਰੋਬਲਮ ਦੇ ਵਿੱਚ ਨੇ। ਵੀਰ ਉਹਨਾਂ ਨੇ ਦੱਸਿਆ ਇਸ ਗੇਟ ਦੇ ਇਤਿਹਾਸ ਬਾਰੇ। 1927 ਦੇ ਵਿੱਚ ਉਹ ਕਹਿੰਦੇ ਵੀ ਸ਼ਹੀਦ, ਕਿੰਨੇ ਸ਼ਹੀਦ ਹੋਏ ਜੀ? 17 ਜਿਹੜੇ ਸਿੰਘ ਸ਼ਹੀਦ ਹੋਏ ਨੇ। ਮੈਂ ਕਹੂੰਗਾ ਵੀਰ ਹੋਣੀ ਜ਼ਰੂਰ ਦਿਖਾਉਣ ਗੇਟ। ਔਰ ਉਧਰਲੇ ਪਾਸੇ ਕੀ ਆ ਜੀ, ਆਪਾਂ ਦੇਖ ਲੈਂਦੇ ਆ ਜੋ, ਕਿਉਂਕਿ ਇਹ ਕੌਮ ਨਾਲ ਜੁੜੀ ਗੱਲ ਆ ਜੀ, ਸਿੱਖਾਂ ਨਾਲ ਜੁੜੀ ਗੱਲ ਆ। 1927 ਦੇ ਵਿੱਚ ਦੇਸ਼ ਦੀ ਆਜ਼ਾਦੀ ਲਈ ਜਿਹੜਾ ਸਿੱਖਾਂ ਨੇ ਕੁਰਬਾਨੀ ਜਿਹੜੀ ਦਿੱਤੀ ਆ। ਠੀਕ ਹੈ ਜੀ, ਸੇਵਾ ਸਿੰਘ ਠੀਕਰੀ ਵਾਲੇ ਪ੍ਰਧਾਨ ਹੁੰਦੇ ਸੀ ਜੀ। ਔਰ ਇਸ ਗੇਟ ਦੇ ਜਿਹੜਾ ਉਰੇ 11 ਜਾਂ 17 ਸਿੰਘ ਜਿਹੜੇ ਸ਼ਹੀਦ ਹੋਏ ਨੇ ਜੀ, ਪਿੰਡ ਕੁਠਾਲਾ ਆ ਤੁਸੀਂ ਦੇਖ ਰਹੇ ਹੋ ਜੀ।
ਉਹ ਗੋਲੀਆਂ ਦੇ ਨਿਸ਼ਾਨ ਨੇ।
ਠੀਕ ਹੈ ਜੀ, ਵੀਰ ਹੋਣੀ ਦੱਸ ਰਹੇ ਨੇ ਜੀ, ਕਹਿੰਦੇ ਜਿਹੜੇ ਗੋਲੀਆਂ ਦੇ ਨਿਸ਼ਾਨ ਉਦਾਂ ਹੀ ਪੁਰਾਣੇ ਰੱਖੇ ਹੋਏ ਨੇ ਦਰਵਾਜ਼ੇ ਤੇ, ਤੇ ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਪਿੰਡ ਵਾਸੀ ਨੇ ਜੀ, ਅਸੀਂ ਉਸ ਵੀਰ ਨੂੰ ਜਿਹੜਾ ਲੈਣ ਆਇਆ ਜੀ, ਪਿੰਡ ਦੇ ਵਿੱਚੋਂ ਇੱਕ ਵੀਰ ਬਿਮਾਰ ਆ। ਉਹ ਵੀਰ ਕੀ ਕੰਮ ਕਰਦਾ ਸੀ ਜੀ? ਜਿਹੜੇ ਡਾਕਟਰ ਸੀਗਾ ਜੀ, ਉਹ ਕਾਹਦਾ ਡਾਕਟਰ ਸੀਗਾ ਵੀਰੇ?
ਆਪਣੇ ਬੰਦਿਆਂ ਦਾ ਜੀ ਡਾਕਟਰ ਸੀਗਾ।
ਨਹੀਂ ਨਹੀਂ, ਅੱਛਾ ਠੀਕ ਆ, ਮਤਲਬ
ਹਾਂਜੀ, ਵਧੀਆ ਸੀਗਾ, ਠੀਕ ਸੀ, ਪੰਡਤਾਂ ਦੇ ਪਰਿਵਾਰ ਚੋਂ ਆ ਜੀ ਤੇ ਵਧੀਆ ਸੀ ਪੂਰਾ ਸੈੱਟ ਆ।
ਠੀਕ ਆ ਵੀਰੇ,
ਬਾਕੀ ਜੇ ਕੋਈ ਪਰਿਵਾਰ ਚੋਂ ਮੈਂਬਰ ਨਹੀਂ ਰਹੇ ਕੋਈ ਉਹਨਾਂ ਦਾ ਪਰਿਵਾਰ ਚੋਂ।
ਕੋਈ ਪਰਿਵਾਰਕ ਮੈਂਬਰ ਨਹੀਂ ਰਿਹਾ, ਇਕੱਲਾਪਣ।
ਪਰਿਵਾਰਕ ਮੈਂਬਰ ਉਹ ਹੈਗੇ ਨੇ ਜਿਹੜੇ ਮਨ ਭਾਈ ਦੀ ਬੇਟੀ ਆ, ਇੱਕ ਬੇਟਾ ਬਾਹਰ ਵਗ ਗਿਆ ਜੀ, ਬੇਟੀ ਆ ਜੀ ਉਹ ਤੁਹਾਨੂੰ ਪਤਾ ਦੱਸਾਂਗੇ ਜੀ ਗੱਲ ਹੈ।
ਠੀਕ ਆ ਵੀਰੇ, ਠੀਕ ਆ ਵੀਰੇ। ਇਹਨਾਂ ਦਾ ਵਿਆਹ ਹੋਇਆ ਸੀ ਨਾ?
ਨਹੀਂ।
ਨਹੀਂ, ਇਹਨਾਂ ਦਾ ਵਿਆਹ ਨਹੀਂ ਹੋਇਆ।
ਇਹ ਇਕੱਲੇ ਹਨਾ? ਠੀਕ ਹੈ, ਠੀਕ। ਆਪਾਂ ਮਿਲੀਏ ਜੀ, ਕਿੱਥੇ ਨੇ ਉਹ?
ਹਾਂਜੀ, ਇਕੱਲੇ ਆ ਜੀ। ਹਾਂਜੀ ਹਾਂਜੀ।
ਤੁਹਾਡਾ ਪਿੰਡ ਬਹੁਤ ਸਾਫ਼ ਸੁਥਰਾ ਬਣਿਆ ਵਾ ਵੀਰੇ, ਪੂਰਾ ਵਧੀਆ ਬਣਿਆ ਵਾ ਜੀ, ਮਤਲਬ ਜਿਵੇਂ।
ਇੱਥੇ ਦੋ ਇਤਿਹਾਸ ਨੇ ਜੀ ਇੱਥੇ ਦੇ ਜੀ।
ਅੱਛਾ ਜੀ, ਕੀ ਇਤਿਹਾਸ ਨੇ ਵੀਰੇ?
ਇੱਕ ਵੱਡੇ ਘੱਲੂਘਾਰੇ ਨਾਲ ਸੰਬੰਧਿਤ ਆ ਜੀ ਇੱਥੇ।
ਵੱਡੇ ਘੱਲੂਘਾਰੇ ਨਾਲ ਕੀ ਆ ਜੀ ਗੱਲ ਵੀਰੇ?
ਜਦੋਂ ਵੱਡਾ ਘੱਲੂਘਾਰਾ ਹੋਇਆ ਜੀ ਕੁੱਪਰੀੜੇ, ਉਹਦੇ ਵਿੱਚੋਂ ਇੱਕ ਜਥਾ ਤੀਜੇ ਬਾਬਾ ਦੀਪ ਸਿੰਘ ਜੀ ਮਿਸਲ ਦੇ ਵਿੱਚੋਂ ਤੀਜੇ ਮੁਖੀ ਬਾਬਾ ਸੋਧਾ ਸਿੰਘ ਜੀ ਆਏ ਸੀ ਇੱਥੇ ਜਥਾ ਲੈ ਕੇ ਜੀ।
ਹਾਂਜੀ, ਅੱਛਾ ਜੀ, ਅੱਛਾ ਜੀ,
ਉਹਦੇ ਵਿੱਚੋਂ ਜਿਹੜੇ ਫੱਟੜ ਸਿੰਘ ਸੀਗੇ ਜੀ, ਉਹਨਾਂ ਦਾ ਇੱਥੇ ਸੰਸਕਾਰ ਹੋਇਆ ਹੋਇਆ।
ਹਾਂਜੀ,
ਇੱਥੇ ਆ ਕੇ ਫੱਟੜ ਹੋ ਗਏ ਜਿਹੜੇ ਸ਼ਹੀਦ, ਉਹਨਾਂ ਦਾ ਇੱਥੇ ਸ਼ਹੀਦ ਹੋ ਗਏ ਸੀ ਕੋਪਰੀੜੇ ਹੋਏ ਜਿਹੜਾ ਹਾਂਜੀ ਹਾਂਜੀ, ਉਹਦੇ ਵਿੱਚੋਂ ਇੱਕ ਜਥਾ ਜੀ ਇੱਥੇ ਆਏਗਾ।
ਠੀਕ ਆ। ਕੁੱਪਰ ਹੀੜੇ ਹੋਇਆ ਤੀ। ਹਾਂ, ਵੈਸੇ ਤਾਂ ਕੁੱਪਰ ਹੀੜੇ ਹੋਇਆ ਤੀ ਉਹਨੇ। ਅੱਛਾ,
ਉਹ ਜਥੇ ਵਿੱਚੋਂ ਹੱਥ ਲਿਖਤ ਸਰੂਪ ਨੇ ਇੱਥੇ, ਯਾਨੀ ਕਿ ਉਹ ਆਮ ਲਿਖਤ ਦੇ ਵਿੱਚ ਤੋਂ ਆਇਆ ਗੁਰੂ ਗੋਬਿੰਦ ਸਿੰਘ ਜੀ ਹੱਥ ਲਿਖਤ ਸਰੂਪ ਨੇ ਉਸ ਸਮੇਂ ਦੇ ਹੀ ਨੇ ਜੀ।
ਠੀਕ ਹੈ ਜੀ, ਜੀ, ਅੱਛਾ ਜੀ।
ਬਾਕੀ ਤੁਹਾਨੂੰ ਹਾਂ ਗੁਰੂ ਘਰ ਉੱਥੇ ਵੀ ਖੜਾ ਦਰਸ਼ਨ ਕਰਾਵਾਂਗੇ, ਉਹ ਵੀ ਦੇਖਿਓ ਜ਼ਰੂਰ ਉੱਥੇ।
ਘਰ ਇਕੱਲਾ ਹੀ ਹੈ ਨਾ ਵੀਰੇ, ਗੇਟ ਖੋਲਿਓ ਮਾੜਾ ਜਿਹਾ, ਇੱਕ ਜਣਾ ਮੂਹਰੇ ਹੋ ਜਾਓ ਜੀ, ਇੱਕ ਭਰਾ ਮੇਰਾ।
ਹਾਂਜੀ ਹਾਂ। ਹੈਲੋ, ਹਾਂਜੀ ਹਾਂਜੀ ਪ੍ਰਧਾਨ ਜੀ, ਪਾਲ ਕਰੋੜ ਦੀ ਬਾਈ।
ਕੋਈ ਨਾ, ਇੱਕ ਮਿੰਟ, ਕੋਈ ਨਾ, ਕੋਈ ਨਹੀਂ, ਕੋਈ ਨਾ, ਖੋਲੋ ਜੀ ਗੇਟ ਵੀਰੇ, ਆ ਉੱਪਰ ਦੀ। ਹਾਂ, ਉਰੇ ਆ ਜਾਓ ਵੀਰੇ, ਇੱਕ ਜਣਾ ਉਰੇ ਆ ਜਾਓ ਉਰੇ।
ਕੋਈ ਨਾ ਕੋਈ ਨੀ,
ਕੀ ਨਾਮ ਆ ਜੀ ਵੀਰ ਦਾ?
ਮਦਨ ਲਾਲ।
ਮਦਨ ਕਪਾਲ ਮੱਦਾ ਕਹਿੰਦੇ ਨੂੰ, ਮਦਨ ਕਪਾਲ ਆ ਜੀ।
ਮਦਨ ਗੋਪਾਲ। ਬਾਪੂ ਜੀ, ਕੀ ਹਾਲ ਨੇ ਜੀ? ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ?
ਅਸੀਂ ਤੁਹਾਨੂੰ ਮਿਲਣਾ ਆਏ ਨੇ ਸਪੈਸ਼ਲ।
ਆ ਜਾਈਏ ਜੀ ਅੰਦਰ ਅਸੀਂ? ਠੀਕ ਆ ਜੀ, ਅੱਗੇ ਹੋ ਜਾਓ ਜੀ ਵੀਰ, ਇੱਕ ਜਣਾ ਦਿਖਾਓ ਇੱਕ ਵਾਰੀ।
ਤਿੰਨ ਚਾਰ ਕੁ ਜਣੇ ਆਏ।
ਹਾਂ, ਠੀਕ ਹੋ ਜੀ? ਹੋਰ ਜੀ, ਸਭ ਚੜ੍ਹਦੀ ਕਲਾ ਜੀ? ਆ ਜਾਓ ਡਾਕਟਰ ਸਾਹਿਬ, ਆ ਜਾਓ ਜੀ। ਇਹ ਡਾਕਟਰ ਸਾਹਿਬ ਦਾ ਘਰ ਆ ਜੀ, ਬਹੁਤ ਪੁਰਾਣਾ ਘਰ ਆ ਡਾਕਟਰ ਸਾਹਿਬ ਦਾ।
ਇਹ ਜੀ ਇਹਦੀ ਮਤਲਬ ਉਹ ਨਹੀਂ ਹੈਗਾ ਜੀ, ਊਂ ਰਹਿੰਦਾ ਜ਼ਰੂਰ ਹੈ, ਇਹਦੀ ਭਰਜਾਈ ਦਾ ਕਬਜ਼ਾ ਗਾ।
ਹੈ ਜੀ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਕਦ ਵੇਚਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਕਿਸੇ ਵਿਕਿਆ ਨਹੀਂ।
ਡਾਕਟਰ ਸਾਹਿਬ, ਠੀਕ ਹੋ ਤੁਸੀਂ? ਤੁਹਾਡਾ ਨਾਮ ਕੀ ਹੈ ਜੀ?
ਮਦਨ ਡਾਕਟਰ।
ਮਦਨ ਡਾਕਟਰ। ਤੁਸੀਂ ਕਾਹਦੇ ਡਾਕਟਰ ਸੀਗੇ ਜੀ? ਤੁਸੀਂ ਡਾਕਟਰੀ ਮਤਲਬ ਕੀ ਦਵਾਈ ਕਾਹਦੀ ਦਿੰਦੇ ਤੇ ਜੀ?
ਡਾਕਟਰੀ ਦੇ। ਕੋਈ ਮਰਜ਼ੀ ਅੱਜ ਠੀਕ ਕਰ ਦਿੰਦੇ ਸੀ।
ਅੱਛਾ, ਕਿਹੜੇ ਸੰਨ ਚ ਤੁਸੀਂ ਡਾਕਟਰੀ ਦਾ ਕੋਰਸ ਕਰਿਆ ਤੀ ਜੀ?
ਪਹਿਲਾਂ ਤਾਂ ਜੰਮ ਜੰਮ ਆਉਣੇ ਇਹੀ ਡਾਕਟਰ, ਇਹੀ ਵੈਦ ਹੈ, ਦੂਏ ਬਿਨਾਂ ਹੈ ਹੀ ਨਹੀਂ ਕੋਈ।
ਅੱਛਾ, ਠੀਕ ਠੀਕ ਹੈ, ਠੀਕ ਹੈ। ਤੁਹਾਡੀ ਉਮਰ ਕਿੰਨੀ ਹੈ ਜੀ?
ਉਮਰ ਮੇਰੀ ਜਿੱਡਾ ਕਹੇ ਉੱਡਾ ਹੀ ਬਣ ਜਾਂਦਾ ਜੀ।
ਅੱਛਾ ਜੀ, ਫਿਰ ਵੀ ਕਿੰਨੀ ਕੁ ਹੋਊਗੀ ਜੀ?
ਬਸ ਹਾਂ।
ਕਿੰਨੀ ਕੁ ਨਾ ਕੋਈ ਨਾ, ਤੁਸੀਂ ਦੱਸ ਦਿਓ ਕਿੰਨੀ ਕੁ ਹੋਊ ਤੁਹਾਡੀ ਉਮਰ ਜੀ?
ਉਮਰ ਸਾਡੀ
ਉਹ 60 65 ਕੁ ਜੀ।
ਹੈਗੀ ਹੈ ਜੀ, ਹੈਗੀ 60 ਤੋਂ ਉੱਪਰ ਹੀ ਹੈ, 60 ਤੋਂ ਉੱਪਰ ਹੀ ਹੈ।
ਦੇਖੋ ਤੁਸੀਂ ਕੁੜਤਾ ਪਜਾਮਾ ਬਿਲਕੁਲ ਜਿਹੜਾ ਕਾਲਾ ਹੋ ਚੁੱਕਿਆ ਜੀ। ਤੁਸੀਂ ਕੱਪੜੇ ਕਿਉਂ ਨਹੀਂ ਚੇਂਜ ਕਰੇ ਜੀ?
ਹੋਰ ਹੈ ਜੀ।
ਤੁਹਾਡੇ ਕਾਲੇ ਹੋ ਗਏ ਕੱਪੜੇ ਬਹੁਤ ਜ਼ਿਆਦਾ।
ਨਵੇਂ ਅੰਦਰ ਪਏ ਨੇ ਪਕਾਉਣੇ ਜੀ, ਆਹ ਲਾ ਲਾ ਲਾ।
ਰੰਗ ਹੀ ਇਹੋ ਜਿਹਾ ਕੱਪੜਿਆਂ ਦਾ।
ਇਹ ਰੰਗੇ ਹੋਏ ਜੇ ਦੇਖਾਂ ਜੀ, ਦਿਖਾਇਓ ਲੋਈ ਤਾਰ ਕੇ। ਹਾਂ, ਮੜ ਜਾ ਆ ਲੋਈ ਤਾਰ ਕੇ ਦਿਖਾਇਓ। ਲੋਈ ਵੀ ਬਹੁਤ ਗੰਦੀ ਹੋ ਗਈ ਜੀ, ਇਹ ਤਾਂ ਦੇਖਿਓ, ਇਹ ਗੰਦੇ ਹੋ ਗਏ ਕੱਪੜੇ ਤੁਹਾਡੇ।
ਹਾਂ ਮਾਰੇ ਹਾਂ। ਹਾਂ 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 ਹਾਂ।
ਹੈਂ ਜੀ, ਤੁਸੀਂ ਬਦਲੇ ਕਿਉਂ ਨਹੀਂ?
ਕੱਲ੍ਹ ਨੂੰ ਬਦਲਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਔਰ ਤੁਸੀਂ ਇੱਥੇ ਰਹਿੰਦੇ ਹੋ?
ਹਾਂ ਇਹੀ।
ਅੱਛਾ ਜੀ। ਔਰ ਦੇਖੋ ਜਿਹੜੇ ਡਾਕਟਰ ਸਾਹਿਬ ਦੇ ਹਾਲਾਤ ਕੀ ਨੇ ਜੀ। ਪੁਰਾਤਨ ਜਿਹਾ ਘਰ ਹੈ ਜੀ, ਇਹ ਡੱਬੇ ਭਰੇ ਪਏ ਨੇ ਜੀ। ਇੱਕ ਮਿੰਟ ਜੀ, ਇਹ ਇਹਨਾਂ ਦੇ ਵਿੱਚ ਤੁਸੀਂ ਕੀ ਕਰਦੇ ਹੋ? ਹਾਂਜੀ, ਆ ਜੋ ਕੁਝ ਮਿਲਦਾ ਜੀ ਉਹੀ ਛਕ ਲੈਂਦੇ ਨੇ ਜੀ। ਘਰ ਤਾਂ ਜੀ ਬਹੁਤ ਪੁਰਾਣਾ। ਤੁਸੀਂ ਇਹਨਾਂ ਦੇ ਕੀ ਲੱਗੇ ਜੀ? ਭਰਾ ਲੱਗੇ?
ਮੈਂ ਨਾ ਨਾ ਨਾ, ਨਾ, ਮੈਂ ਇੱਥੇ ਜੀ ਮਤਲਬ ਅਗਰਵਾਲਾ ਦੁਕਾਨ ਕਰ ਦਾਂਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਇੱਥੇ ਲਵੇ ਦੁਕਾਨ ਮੇਰੀ ਪਰਲੀ ਸਾਈਡ ਆ, ਗੇਟ ਤੋਂ ਪਰਲੀ ਸਾਈਡ ਦੁਕਾਨ।
ਆਜੋ ਵੀਰੇ, ਦੋ ਤਿੰਨ ਜਾਣੇ ਆਜੋ ਜੀ। ਅੱਛਾ, ਇੱਧਰ ਤੁਹਾਡਾ ਘਰ ਆ ਜੀ?
ਹਾਂ, ਘਰ ਤਾਂ ਮੇਰਾ ਉੱਧਰ ਹੈ ਜੀ,
ਘਰ ਉੱਧਰ ਹੈਗੇ ਜੀ,
ਅੱਛਾ, ਅੱਗੇ,
ਇੱਧਰ ਲਵੇ ਆ।
ਲਵੇ ਦੁਕਾਨ ਆ ਜੀ ਇੱਧਰ।
ਠੀਕ ਹੈ ਵੀਰ। ਮਤਲਬ ਇਹਨਾਂ ਦਾ ਇੰਨਾ ਕੁ ਘਰ ਆ ਜੀ ਇਹ?
ਜਗ੍ਹਾ ਦਾ ਸੁੱਖ ਨਾਲ ਬਹੁਤ ਆ ਜੀ ਇਹਨਾਂ ਕੋਲੇ।
ਇਹ ਮਤਲਬ
ਅੱਛਾ ਜੀ।
ਬਸ ਇੰਨੇ ਦੇ ਪਾਉਂਦਾ, ਤੁਹਾਨੂੰ ਪਤਾ ਹੀ ਆ ਦਿਮਾਗੀ ਫਿਰ ਠੀਕ ਨਹੀਂ ਜ਼ਿਆਦਾ
ਭਰਜਾਈ ਹੈ ਦਾ ਕਬਜ਼ਾ ਇਹਨਾਂ ਦਾ, ਮਤਲਬ ਉਹਨਾਂ ਨੇ ਵੇਚਣ ਦੀ
ਅੱਛਾ, ਇਹਨਾਂ ਨੇ ਵਿਆਹ ਨਹੀਂ ਕਰਾਇਆ ਹੈ ਨਾ ਜੀ?
ਹੈਗੇ ਜੀ। ਉਹਨਾਂ ਵਿਆਹ ਨਹੀਂ
ਕੋਸ਼ਿਸ਼ ਵੀ ਕੀਤੀ ਆ, ਮਤਲਬ ਇਹਦੀ ਭਰਜਾਈ ਨੇ ਵੇਚਣ ਦੀ ਵੀ ਇਹਨੂੰ ਕੋਸ਼ਿਸ਼ ਕੀਤੀ ਆ, ਇਹਦਾ ਕੁਦਰਤੀ ਇਹਦੇ ਕਰਮਾਂ ਨੂੰ ਵਿਕਿਆ ਨਹੀਂ ਇਹ।
ਠੀਕ ਹੈ ਜੀ। ਹੈ ਜੀ। ਅੱਛਾ ਜੀ, ਅੱਛਾ, ਅੱਛਾ, ਠੀਕ ਹੈ।
ਪਤਾ ਜੀ ਲੋਕਾਂ ਨੂੰ ਲੈਂਦਾ ਨਹੀਂ ਜੀ ਕੋਈ ਉੱਕਣ, ਫਿਰ ਪਤਾ ਹੀ ਹੁੰਦਾ ਸਾਰਿਆਂ ਨੂੰ।
ਹਾਂ, ਨਹੀਂ ਪਤਾ ਵੀ ਪ੍ਰੋਬਲਮ ਚ ਨੇ ਨਾ ਜੀ।
ਪ੍ਰੋਬਲਮ ਚ ਨਹੀਂ ਜੀ।
ਮਤਲਬ ਇਹ ਇੱਥੇ ਹੀ ਡਾਕਟਰੀ ਦੀ ਦੁਕਾਨ ਕਰਦੇ ਸੀ?
ਨਹੀਂ ਜੀ, ਉਧਰ ਅੱਡਾ ਜੀ।
ਇਹ ਤਾਂ ਜੀ ਮਤਲਬ 30 35 ਸਾਲ ਪਹਿਲਾਂ ਕਰਦੇ ਸੀਗੇ, 35 ਸਾਲ ਪਹਿਲਾਂ ਕਰਦੇ ਸੀਗੇ।
ਆਹੋ,
ਅੱਛਾ ਜੀ,
ਹੁਣ ਤਾਂ ਇਹਦਾ ਕਾਫੀ ਟਾਈਮ ਹੋ ਗਿਆ, ਦਿਮਾਗ ਮਤਲਬ ਹਿੱਲਿਆ ਰਿਹਾ।
ਦਿਮਾਗੀ।
ਇਹ 15 20 ਸਾਲ ਕਿਸੇ ਇਹੋ ਜਿਹੀ ਮਤਲਬ ਸੁਸਾਇਟੀ ਸੰਸਥਾ 'ਚ ਪਹਿਲਾਂ ਗੁਜਰਾਤ ਵੀ ਗਏ ਨੇ,
ਗੁਜਰਾਤ ਚਲੇ ਗਏ ਸੀ ਕਹਿੰਦੇ,
ਆਹ
ਤੁਰ ਤੁਰ ਕੇ ਉਹ ਗੁਜਰਾਤ ਪਹੁੰਚ ਗਿਆ।
ਗੁਜਰਾਤ ਚਲੇ ਗਏ ਉੱਥੇ।
ਉਹ ਦੱਸਿਆ ਵੀਰ ਨੇ ਜੀ।
ਉੱਥੇ ਸੰਸਥਾ ਮਤਲਬ ਉੱਥੇ
ਫਿਰ ਉੱਥੋਂ ਲੈ ਕੇ ਕੌਣ ਆਇਆ ਜੀ ਦੁਬਾਰਾ ਕਿ ਆਪਣੇ?
ਉੱਥੋਂ ਉਹ ਬੰਦੇ ਫਿਰ ਗੱਲ ਹੋ ਗਈ ਉਹਨਾਂ ਨਾਲ, ਉਹਨਾਂ
ਇੱਕ ਬੰਦਾ ਲੈ ਕੇ ਆਇਆ।
ਹਾਂਜੀ,
ਨਾਲ ਗੱਲ ਹੋ ਗਈ, ਉਹ ਬੰਦੇ ਛੱਡ ਕੇ ਗਏ ਨੇ ਇੱਥੇ।
ਇਹ ਕਿੰਨੀ ਕੁ ਪੁਰਾਣੀ ਗੱਲ ਹੈ ਜੀ ਛੱਡ ਕੇ ਗਏ ਨੇ?
ਤਕਰੀਬਨ 10 7-8 ਸਾਲ ਹੀ ਹੋਏ ਹੋਣਗੇ ਮੇਰੇ ਖਿਆਲ।
5-7 8 ਸਾਲ।
ਉਦੋਂ ਜਮਾਂ ਚੰਗੇ ਭਲੇ, ਜਮਾਂ ਪਿੰਡ ਜਮਾਂ ਓਕੇ ਹੋ ਕੇ ਆ ਗਏ ਸੀ, ਐਨ ਬੰਦੇ ਵਧੀਆ ਬਣ ਕੇ ਆ ਗਏ।
ਗੁਜਰਾਤ ਦੇ ਵਿੱਚ। ਓਕੇ ਓਕੇ,
ਉਹੀ ਫਿਰ ਜਦੋਂ ਇਕੱਲੇ ਰਹਿਣਾ ਜੀ, ਇਕੱਲੇ ਰਹਿਣ ਨਾਲ ਫਿਰ ਉਹੀ ਪੋਜੀਸ਼ਨ ਉੱਥੇ ਫਿਰ ਚਲੀ ਗਈ ਜੀ।
ਪਰ ਬੜੀ ਖੁਸ਼ੀ ਦੀ ਆ ਵੀਰੇ, ਇੱਕ ਤਾਂ ਤੁਸੀਂ ਚਲੋ ਕੇਅਰ ਕਰਦੇ ਹੋ ਨਾ, ਇਹ ਬਜ਼ੁਰਗ ਚਲੋ ਕੱਪੜੇ ਨਹੀਂ ਬਦਲਦੇ ਪਰ ਕੋਈ ਨਾ ਕੋਈ ਨਵਾਉਂਦਾ ਇਹਨਾਂ ਨੂੰ, ਬੜੀ ਧੰਨਵਾਦ ਆ ਵੀਰੇ ਤੁਹਾਡਾ। ਪਰ ਜਦੋਂ ਕੋਈ ਬਿਮਾਰ ਹੁੰਦਾ ਜੀ, ਬੇਬਸ ਹੋ ਜਾਂਦੇ ਨੇ ਇਨਸਾਨ ਵੀ, ਤਾਂ ਤੁਸੀਂ ਸਮਝਦਾਰ ਹੋ ਸਾਰੇ ਭੈਣ ਭਰਾ, ਨਗਰ ਵੀ ਕੀ ਕਰੇ, ਇੱਕ ਹਮਦਰਦੀ ਤਾਂ ਹੁੰਦੀ ਹੈ ਹਰੇਕ ਇਨਸਾਨ ਦੇ ਦਿਲ 'ਚ ਵੀ ਆਪਾਂ ਕਰੀਏ ਕੁਝ, ਪਰ ਕਰ ਨਹੀਂ ਪਾਉਂਦੇ, ਕਿਉਂਕਿ ਜਦੋਂ ਦਿਮਾਗੀ ਪਰੇਸ਼ਾਨ ਹੁੰਦਾ ਬੰਦਾ, ਉਹਦੇ ਹਾਲਾਤ ਤੁਸੀਂ ਸਮਝਦਾਰ ਹੋ ਸਾਰੇ ਭੈਣ ਭਰਾ। ਸਾਨੂੰ 5 ਸਾਲ ਹੋ ਗਏ ਇਸ ਕਾਰਜ ਦੇ ਵਿੱਚ, ਸਾਨੂੰ ਪਤਾ ਵੀ ਇਨਸਾਨ ਕਿੱਥੋਂ ਤੱਕ ਜਾ ਸਕਦਾ, ਕੀ ਕੀ ਗੱਲ ਬੋਲ ਸਕਦਾ, ਕੀ ਕਰ ਸਕਦਾ ਜੀ। ਔਰ ਹਾਂਜੀ, ਹਾਂਜੀ।
ਨਵੇਂ ਕੱਪੜੇ ਪਾ ਲਾ ਦੇ ਨਵੇਂ ਕੱਪੜੇ, ਆਹ ਦੇਖੋ ਜੀ, ਆਹ ਸਾਰਾ ਲਾ ਕੇ ਉਹ ਪੁਰਾਣੀ ਫਿਰ ਉਹੀ ਫੇਰ ਪਾ ਲੈਂਦੇ।
ਠੀਕ ਹੈ।
ਜਿੱਦਾਂ ਇਹਨਾਂ ਮਾਤਾ ਵਧੀਆ ਕੱਪੜੇ ਧੋ ਕੇ ਸਾਰਾ ਕੁਝ ਪਾਉਣਾ 15-20 ਦਿਨਾਂ ਬਾਅਦ, ਪਰ ਚੱਕ ਕੇ ਉਹੀ ਪੁਰਾਣੇ ਸਮਾਨ ਫੇਰ ਚੱਕਣਾ। ਉਹੀ ਕੱਪੜੇ ਪਰ ਨਵੇਂ ਆ ਕੇ ਲਾ ਦੇਣੇ, ਉਹੀ ਚੀਜ਼ ਫੇਰ ਪਾ ਲੈਣੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਡਾਕਟਰ ਸਾਹਿਬ, ਠੀਕ ਹੋ ਤੁਸੀਂ? ਠੀਕ ਹੋ ਤੁਸੀਂ? ਕਿੰਨੇ ਭਰਾ ਸੀਗੇ ਜੀ? ਕਿੰਨੇ ਭਰਾ ਹੋ?
ਸਭ ਆਪੇ ਹੀ ਆ।
ਠੀਕ ਆ, ਤੁਹਾਡੇ ਦੂਜੇ ਭਰਾ ਦਾ ਕੀ ਨਾਮ ਆ?
ਵੱਡਾ।
ਮੱਡਾ।
ਹੂੰ।
ਠੀਕ ਹੈ ਜੀ। ਤੁਹਾਡੇ ਮਾਂ-ਬਾਪਾਂ ਦਾ ਕੀ ਨਾਮ ਸੀ ਜੀ?
ਰਾਹ ਚਲਾਇਆ, ਰਾਹ ਚੱਲਦਾ, ਵੱਡੇ ਆ ਭਾਈ ਭੂਈ ਦੇਸ਼ ਤੋਰੇ ਹੋਏ ਨੇ, ਦੇਸ਼ਾਂ ਦੇ ਦੇਸ਼, ਮੁਲਕਾਂ ਦੇ ਮੁਲਕ।
ਅੱਛਾ ਜੀ।
ਹਾਂ, ਛੋਟਾ ਹੀ ਤੋਰਿਆ ਹੋਇਆ।
ਠੀਕ ਹੈ, ਤੁਹਾਡੇ ਪਿਤਾ ਜੀ ਦਾ ਕੀ ਨਾਮ ਆ ਜੀ? ਹੈ ਜੀ? ਮਾਤਾ ਦਾ?
ਲਛਮਣ ਸਿੰਘ।
ਲਛਮਣ ਕੀ ਦੱਸਿਆ ਜੀ? ਲਛਮਣ ਦਾਸ। ਮਾਤਾ ਦਾ ਜੀ?
ਲਛਮਣ ਬੀਲਾ, ਲਛਮਣ ਦਾਸ।
ਅੱਛਾ ਜੀ, ਮਾਤਾ ਦਾ?
ਰਾਜ ਕਰਕੇ ਤਾਂ ਨਾਂ ਵੱਧ ਲਿਖੇ ਹੋਏ ਆ ਹਰੇਕ ਦੇ।
ਅੱਛਾ ਜੀ।
ਆਹੋ, ਰਾਜ 'ਚ ਕੁਝ ਵੀ ਕਹਿਣਾ ਪੈ ਸਕਦਾ ਹੈਗਾ, ਵੱਧ ਨਾਂ ਦਾ।
ਤੁਹਾਡਾ ਰਾਜ ਆ ਜੀ ਤੁਹਾਡਾ?
ਇਸੀ ਦਾ ਰਾਜ ਠੀਕ ਆ, ਵਧੀਆ।
ਠੀਕ ਹੈ, ਠੀਕ ਹੈ। ਔਰ ਇੱਥੇ ਹੀ ਪੈਂਦੇ ਨੇ ਜੀ ਇਹ? ਵਾਹਿਗੁਰੂ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਹ ਤਾਂ ਬਹੁਤ ਪੁਰਾਣਾ ਘਰ ਬਣਿਆ ਵਾ ਨਾ ਜੀ, ਸ਼ਤੀਰੀਆਂ ਪਈਆਂ ਵਾ।
ਕੋਈ ਐ ਨਹੀਂ ਗੱਲ, ਵਧੀਆ ਪਰਿਵਾਰ ਚੋਂ ਕੋਈ ਐ ਨਹੀਂ ਹੈਗਾ, ਬਹੁਤ ਵਧੀਆ, ਬਹੁਤ ਵਧੀਆ ਪਰਿਵਾਰ ਚੋਂ ਨੇ।
ਮਤਲਬ ਜਿਹੜੇ ਹਿਸਾਬ ਨਾਲ ਸਾਨੂੰ ਘਰ ਦਿਖਦਾ ਵੀ ਇਹ ਕੋਈ ਗਰੀਬ ਪਰਿਵਾਰ ਨਹੀਂ ਸੀਗਾ ਜੀ।
ਕਿਰਪਾ ਮਹਾਰਾਜ ਦੀ ਪੂਰੀ ਵਧੀਆ ਜੀ।
ਹੋਰ ਕੋਈ ਬੰਦਾ ਦੱਸ ਸਕਦਾ ਪੁਰਾਣੀ ਗੱਲ ਕੋਈ ਆ? ਦੇਖਿਆ ਤੁਸੀਂ ਘਰ ਚ ਰੌਣਕ ਪੂਰੀ ਜੀ ਇਹਦੇ ਚ?
ਇਹਦੇ ਵਿੱਚ ਪੂਰੀ ਰੌਣਕ ਦੇਖੀ ਆ ਜੀ। ਘੱਟੋ ਘੱਟ ਇਸ ਘਰ ਦੇ ਵਿੱਚ 15-20 ਜੀ ਹੁੰਦੇ ਸੀਗੇ।
ਅੱਛਾ ਜੀ।
ਅਸੀਂ ਆਪ ਦੇਖੇ ਨੇ।
ਠੀਕ ਹੈ ਜੀ।
ਤਿੰਨ ਤਾਂ ਇਹਦੇ ਤਾਏ ਚਾਚੇ ਸੀਗੇ।
ਜੀ।
ਬਾਕੀ ਦੋ ਤਿੰਨ ਇਹ ਭਰਾ ਸੀਗੇ।
ਠੀਕ ਹੈ ਜੀ।
ਤੇ ਬਾਕੀ ਇੱਕ ਇਹਨਾਂ ਦੀ ਦਾਦੀ ਹੁੰਦੀ ਸੀ।
ਅੱਛਾ ਜੀ।
ਤੇ ਬਾਕੀ ਇਹਨਾਂ ਦੇ ਮਾਤਾ ਜੀ ਹੁੰਦੇ ਸੀਗੇ।
ਅੱਛਾ ਜੀ।
ਤਕਰੀਬਨ ਇੱਥੇ ਮਤਲਬ ਇਹਨਾਂ ਦੇ 15-20 ਪਰਿਵਾਰ ਦੇ ਮੈਂਬਰ ਰਹਿੰਦੇ ਰਹੇ ਨੇ।
ਠੀਕ ਹੈ ਜੀ।
ਹਾਂਜੀ। ਫਿਰ ਇਹ ਉਸ ਤੋਂ ਬਾਅਦ ਖਿੰਡ ਗਏ ਜੀ ਇਹ।
ਓਕੇ ਜੀ।
ਇੱਕ ਇਹਨਾਂ ਦੇ ਪਰਿਵਾਰ ਇਹਨਾਂ ਦੇ ਵਿੱਚ ਠੁੱਲੀਵਾਲ ਚਲਿਆ ਗਿਆ।
ਅੱਛਾ ਜੀ।
ਤੇ ਦੂਜੇ ਇੱਥੇ ਉਹ ਫਿਰ ਕੁਝ ਹੈ ਇਹਦਾ ਵਿੱਚੋਂ ਸੀ ਨਾ ਉਹ, ਇਹਨਾਂ ਦੇ ਵਿੱਚੋਂ ਸੀਗੇ ਉਹ।
60-70 ਸਾਲ।
ਠੀਕ ਹੈ ਜੀ।
ਤੇ ਬਾਕੀ ਪਰਿਵਾਰ ਇੱਥੇ ਸੀ, ਉਹਨਾਂ ਦੀ ਹੁਣ ਡੈਥ ਹੋ ਚੁੱਕੀ ਸਾਰਿਆਂ ਦੀ।
ਠੀਕ ਹੈ। ਹਾਂਜੀ। ਇਹਨਾਂ ਨੇ ਵਿਆਹ ਨਹੀਂ ਕਰਾਇਆ?
ਹਾਂਜੀ, ਨਾ ਜੀ, ਨਾ, ਨਾ, ਬਿਲਕੁਲ ਨਹੀਂ।
ਕਾਫੀ ਲੰਬੀ ਟਾਈਮ ਤੋਂ ਜਦ ਪ੍ਰੋਬਲਮ ਚ ਨੇ ਜੀ।
ਹਾਂਜੀ, ਹਾਂਜੀ, ਸਮਝ ਗਿਆ ਜੀ। ਅੱਛਾ, ਦੂਜੇ ਭਰਾ ਇਹਨਾਂ ਦੇ ਸੁਖੀ ਬਸ ਰਹੇ ਨੇ?
ਨਹੀਂ ਜੀ, ਉਹਨਾਂ ਦੀ ਇੱਕ ਤਾਂ ਡੈਥ ਹੋ ਗਈ, ਦੋਨਾਂ ਦੀ ਡੈਥ ਹੋ ਗਈ। ਦੋਨਾਂ ਦੀ ਡੈਥ ਹੋ ਗਈ।
ਤਿੰਨੇ ਭਰਾ ਸੀ।
ਹਾਂ, ਤਾਂ ਹਾਂ ਜੀ।
ਉਹਨਾਂ ਦੇ ਬੇਟੇ ਹੈਗੇ ਨੇ, ਉਹ ਕੀ ਕੰਮ ਕਰਦੇ ਨੇ ਵੀਰੇ?
ਬੇਟਾ ਬਾਹਰ ਆ ਜੀ।
ਕਿਹੜੀ ਕੰਟਰੀ?
ਸ਼ਾਇਦ ਕੈਨੇਡਾ, ਅਮਰੀਕਾ, ਵਧੀਆ ਦੇਸ਼ ਚ।
ਉਹ ਤਾਂ ਜੀ ਚੰਗੇ ਪੈਸਿਆਂ ਚ ਨੇ।
ਹਾਂਜੀ।
ਉਹਦਾ ਕਰੋੜਾਂਪਤੀ ਨੇ।
ਅੱਛਾ ਜੀ।
ਪਰ ਕੋਈ ਪੁੱਛਦੇ ਨਹੀਂ ਹੈਗੇ, ਉਹਦਾ ਕਰੋੜਾਂਪਤੀ ਫਰਮ ਆ।
ਓਕੇ। ਨਹੀਂ, ਘਰੇ ਦੱਸ ਰਿਹਾ ਵੀ ਸਾਨੂੰ ਉਦੋਂ ਦੇ ਇੱਕ ਪਰਿਵਾਰ ਕੋਈ ਗਰੀਬ ਪਰਿਵਾਰ ਨਹੀਂ ਸੀਗਾ, ਕਿਉਂਕਿ ਸ਼ਤੀਰੀਆਂ ਪਈਆਂ ਹੋਣ, ਉਹ ਟਾਈਮ ਦੀਆਂ ਜੀ ਕਿਤੇ।
ਇਹਦਾ ਵਿਚਾਰੇ ਨੇ ਗਰੀਬੀ ਜੀ ਕੱਟੀ ਹੈ ਜ਼ਿੰਦਗੀ, ਇਹਦਾ ਢੰਗ ਦਾ ਹੀ ਸਿਸਟਮ ਰਿਹਾ ਇਹਦੇ ਕੋਲ ਤਾਂ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਜਾਂ ਡਾਕਟਰੀ ਕਰਦਾ ਵੀ ਜਦ ਵੀ ਬਹੁਤਾ ਸ਼ਰੀਫ ਸੀ, ਇਹ ਕਿਹੜਾ ਲੜਦਾ ਸੀ ਕਿਸੇ ਨਾਲ।
ਜੇ ਕੋਈ
ਅੱਛਾ ਜੀ, ਅੱਛਾ ਜੀ,
ਇਹਦਾ ਕੀਰਾ ਮਤਲਬ ਟੁੱਟਿਆ ਸਕੂਟਰ ਲੈ ਲਿਆ 2-3 ਹਜ਼ਾਰ ਦਾ,
ਪੈਸੇ ਦੇ ਤੇ ਤਾਂ ਵੀ ਜਾਂ ਨਹੀਂ ਦੇ ਤੇ ਤਾਂ ਵੀ।
ਹਾਂਜੀ,
ਉਹ ਵੀ ਜਿੱਥੇ ਕਿਤੇ ਜਾਣਾ ਰੋਡ ਕੀ ਲੈ ਕੇ ਜਾਂਦਾ ਹੁੰਦਾ, ਵਿਚਾਰਾ ਸਿੱਧਾ ਸੀਗਾ ਥੋੜਾ ਇਹ।
ਅੱਛਾ ਜੀ,
ਮੇਰੀ ਗੱਲ ਆ, ਇਹਦੇ ਭਾਈ ਨੇ ਫਿਰ ਨਜਾਇਜ਼ ਕੁੱਟਿਆ ਸੀਗਾ ਇਹ ਨੇ, ਉਦੋਂ ਬਾਅਦ ਇਹਦਾ ਦਿਮਾਗ ਹਿੱਲ ਗਿਆ ਸੀਗਾ ਬਸ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਨਜਾਇਜ਼ ਅੱਗ ਲਾ ਕੇ ਮਤਲਬ ਸਿਰ 'ਚ ਬਾਲਿਆਂ ਨਾਲ,
ਆ ਜਾਓ,
ਹੋਇਆ ਹੈ ਜੀ।
ਇਹ ਕੁੱਟਣ ਨਾਲ ਹੋਇਆ, ਨਜਾਇਜ਼
ਆ ਜਾਓ ਡਾਕਟਰ ਸਾਹਿਬ, ਆ ਜਾਓ,
ਆ ਜਾਓ ਡਾਕਟਰ ਸਾਹਿਬ,
ਕੁੱਟਿਆ ਸੀਗਾ।
ਆ ਜਾਓ। ਠੀਕ ਹੋ ਤੁਸੀਂ?
ਹਾਂ
ਠੀਕ ਹੈ ਜੀ, ਠੀਕ ਹੈ। ਤੁਸੀਂ ਉਰੀ ਰਹਿੰਦੇ ਰਹੇ ਹੋ ਬਚਪਨ ਤੋਂ?
ਹਾਂ, ਬਚਪਨ ਤੋਂ।
ਤੁਹਾਡਾ ਜਨਮ ਉਰੀ ਹੋਇਆ ਨਾ?
ਹਾਂ ਹੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਹੋਰ ਦੱਸੋ, ਕੋਈ ਸਿਹਤ ਠੀਕ ਹੈ ਜੀ?
ਜਮਾ ਠੀਕ ਹੈ।
ਜਮਾਂ ਠੀਕ ਹੈ ਨਾ ਜੀ? ਦੇਖੋ ਤੁਸੀਂ ਹਾਲਾਤ, ਅਸਲ ਨਾ ਜੀ ਕੱਪੜੇ ਇੰਨੇ ਕੁ ਮੈਲੇ ਹੋ ਚੁੱਕੇ ਨੇ। ਲੋਈ ਤਾਰਿਓ ਮਾੜਾ ਜਿਹਾ, ਦੇਖਿਓ ਤੁਸੀਂ, ਤਾਰਿਓ ਲੋਈ, ਤਾਰ ਦਿਓ।
ਲਾ ਦੋ, ਲਾ ਦੋ,
ਹੁਣ ਤਾਂ ਗਰਮੀ,
ਆਓ ਵੀ ਲਾ ਦਿਓ,
ਹੋਰ ਲਾ ਦੋ, ਗਰਮੀ ਹੈ ਹੁਣ,
ਤਾਰ ਦਿਓ ਲੋਈ, ਤਾਰ ਦਿਓ।
ਆ ਵੀ ਲਾ ਦਿੱਤੀ।
ਗਰਮੀ ਵੀ ਹੈ।
ਨਹੀਂ ਕੋਈ ਨਾ, ਤਾਰ ਦਿਓ ਜੀ ਲੋਈ, ਤਾਰ ਦਿਓ ਜੀ, ਲਾ ਦਿਓ।
ਆਹੋ, ਲਾ ਦੇ,
ਹਮਾਰੇ ਕੱਪੜੇ
ਆਹ ਲੋਈ ਤਾਰ ਦਿਓ, ਇੱਥੇ ਰੱਖ ਦਿਓ ਜੀ ਤੁਸੀਂ।
ਨਹੀਂ ਲਾ ਦੇ, ਲਾ
ਨਾ ਬਸ
ਦੇਖੋ
ਦੇ।
ਰਹਿਣ ਦੇ, ਉੱਤੇ ਰਹਿਣ ਦੇ।
ਬਸ ਏਦਾਂ
ਹੈਂ,
ਉਹ ਬਸ ਹਰਕ ਜੀ, ਉਹ ਬਸ
ਏਦਾਂ ਜੀ ਅਸੀਂ ਤੁਹਾਨੂੰ ਥੋੜਾ ਜਿਹਾ
ਤਾਰ ਤਾਰ।
ਠੀਕ ਆ, ਠੀਕ ਲਾ ਦੇ, ਚੱਲ ਕੋਈ ਨਹੀਂ।
ਤਾਰ ਕੇ ਦੇਖਿਓ ਮਾੜਾ, ਦੁਬਾਰਾ ਜੀ ਤਾਰ ਕੇ ਦੇਖਿਓ।
ਨਾ ਨਾ ਰਹਿਣ।
ਹਾਂ ਦੇਖੋ, ਬਸ ਅਸੀਂ ਇਹ ਚੀਜ਼ ਤੁਹਾਨੂੰ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਜਦੋਂ ਵੀ ਤੁਸੀਂ ਇਦਾਂ ਦੇ ਇਨਸਾਨ ਦੇ ਕੱਪੜੇ ਬਦਲਣ ਦੀ ਕੋਸ਼ਿਸ਼ ਕਰੋਗੇ, ਉਦਾਂ ਇਦਾਂ ਜਿੱਦ ਕਰਦੇ ਹੁੰਦੇ ਨੇ ਬਜ਼ੁਰਗ ਵੀ ਮੈਂ ਲਾਉਣੇ ਨਹੀਂ, ਕਿਉਂਕਿ ਅਸੀਂ ਜਿੰਨੇ ਵੀ ਵੀਰਾਂ ਨੂੰ ਲੈ ਕੇ ਆਉਂਦੇ ਆ ਜੀ, ਉਹ ਬਸ ਇੱਕੋ ਕੱਪੜਿਆਂ 'ਚ ਕਈ ਕਈ ਸਾਲ ਲੰਘ ਜਾਂਦੇ ਨੇ, 8-8 10-10 ਸਾਲ। ਮਤਲਬ ਕਿੰਨੇ ਹੀ ਵੀਰ ਸਾਨੂੰ ਇਦਾਂ ਬਜ਼ੁਰਗ ਮਿਲੇ ਨੇ ਜੀ ਜਿਨ੍ਹਾਂ ਦੇ ਇੱਕੋ ਕੱਪੜਿਆਂ 'ਚ ਮਤਲਬ ਸਾਲਾਂ ਦੇ ਸਾਲ ਲੰਘ ਗਏ ਜੀ। ਔਰ ਤੁਸੀਂ ਦੇਖ ਰਹੇ ਹੋ ਜੀ ਕੁਠਾਲਾ ਪਿੰਡ ਆ, ਆਪਾਂ ਥੋੜਾ ਜਿਹਾ ਬਾਹਰ ਨੂੰ ਹੋ ਜਾਂਦੇ ਹਾਂ ਜੀ ਹੁਣ। ਔਰ ਪਿੰਡ ਵਾਸੀ ਆਏ ਨੇ ਜੀ ਸਾਡੀ ਮਦਦ ਦੇ ਵਿੱਚ, ਔਰ ਇਹ ਡਾਕਟਰ ਸਾਹਿਬ ਨੂੰ ਅਸੀਂ ਹੁਣ ਲੈ ਕੇ ਜਾਵਾਂਗੇ ਜੀ lachkani ਪਿੰਡ, ਤਾਂ ਜੋ ਇਹਨਾਂ ਦਾ ਜਿਹੜਾ ਜੀਵਨ ਸੁਧਰ ਸਕੇ ਜੀ। ਆ ਦੇਖੋ ਤੁਸੀਂ, ਇੱਧਰਲੇ ਪਾਸੇ ਤੋਂ ਵੀਰ ਹੋਣੀ ਇੱਧਰਲੇ ਪਾਸੇ ਹੋ ਜਾਣ ਜੀ। ਆਜੋ ਡਾਕਟਰ ਸਾਹਿਬ, ਉਰੇ ਆਜੋ ਜੀ। ਹਾਂ ਕੋਈ ਨਾ ਜੀ, ਕੋਈ ਨਾ। ਠੀਕ ਹੋ ਤੁਸੀਂ? ਮਤਲਬ ਸੁਭਾਅ ਬਹੁਤ ਸਾਊ ਆ ਹਨਾ ਵੀਰੇ?
ਹਾਂ, ਉਹ ਸਭ ਉਹ
ਹਾਂਜੀ, ਹੈ ਨਾ
ਬਹੁਤ ਪਹਿਲਾਂ ਵੀ ਸਾਊ ਸੀਗਾ, ਲੜਿਆ ਹੀ ਨਹੀਂ ਜ਼ਿੰਦਗੀ 'ਚ, ਨਹੀਂ ਕਦੇ ਕਿਸੇ ਨਾਲ ਲੜਿਆ
ਨਿਮਰਤ ਵਾਲੇ ਨੇ ਪਹਿਲਾਂ, ਉਹਨਾਂ ਨਿਮਰਤ ਵਾਲੇ ਨੇ
ਜੀ? ਜੀ ਵੀਰੇ ਜੀ, ਜੀ ਜੀ।
ਨਾ ਵੱਧ ਘੱਟ ਕਹਿੰਦਾ ਸੀਗਾ ਜਾਂ ਮਾੜੇ ਮਾੜੇ
ਇਹ ਜਿਹੜੇ ਭੋਲੇ ਹੁੰਦੇ ਨੇ ਨਾ, ਉਹ ਏਦਾਂ ਹੀ ਪਿੱਛੇ ਰਹਿ ਜਾਂਦੇ ਨੇ। ਜਿਹੜੇ ਅੰਦਰੋਂ ਰੱਜੇ ਹੋਏ ਹੁੰਦੇ ਨੇ, ਸੱਚੀਆਂ ਰੂਹਾਂ ਹੁੰਦੀਆਂ ਨੇ, ਏਦਾਂ ਹੀ ਪਿੱਛੇ ਰਹਿ ਜਾਂਦੀਆਂ ਨੇ। ਮਤਲਬ ਆਪਾਂ ਦੇਖਦੇ ਹਾਂ ਵੀ ਦੋ ਭਰਾ ਜਾਂ ਤਿੰਨ ਭਰਾ, ਇੱਕ ਭਰਾ ਅਮੀਰ ਹੋ ਜਾਂਦੇ ਨੇ, ਇੱਕ ਏਦਾਂ ਭੋਲੇ ਭਾਲੇ ਗਰੀਬ ਰਹਿ ਜਾਂਦੇ ਨੇ। ਉਹ ਮਤਲਬ ਉਹਨਾਂ ਨੂੰ ਚਲਾਕੀ ਨਹੀਂ ਆਉਂਦੀ ਹੁੰਦੀ ਸਮਾਜ ਨਾਲ ਕਰਨ ਦੀ ਜੀ। ਹਾਂਜੀ, ਜਦੋਂ ਚਲਾਕੀ ਨਹੀਂ ਆਉਂਦੀ ਫਿਰ ਉਹ ਕਿਵੇਂ ਕਾਮਯਾਬ ਹੋਣ?
ਹੈ ਨਹੀਂ ਸੀ, ਚਲਾਕੀ ਤਾਂ ਹੈ ਹੀ ਨਹੀਂ ਸੀ ਜੀ।
ਕੋਈ ਗਰੀਬ ਆ ਗਿਆ ਮੰਨ ਲਓ ਦੁਕਾਨ ਤੇ, ਗਰੀਬ ਨੂੰ ਏਦਾਂ ਹੀ ਦਵਾਈ ਦੇਤੀ, ਏਦਾਂ ਮਤਲਬ ਭੋਲੇ ਭਾਲੇ ਰੂਹਾਂ ਇੱਥਾਂ ਇਹ।
ਇਹ ਜਦ ਕੰਮ ਕਰਦਾ ਸੀ ਜਦ ਤਾਂ ਮਤਲਬ ਡਾਕਟਰੀ ਲਾਈਨ ਬਹੁਤ ਉਹ ਘੱਟ ਪੈਸੇ ਲੈਂਦੇ ਸੀਗੇ ਜੀ।
ਅੱਛਾ ਜੀ, ਅੱਛਾ ਜੀ,
ਇਹਦਾ ਮਾੜਾ ਮੋਟਾ ਮਤਲਬ ਥੋੜਾ ਜਿਹਾ ਇਹਦਾ ਫਾਰਮਾਸਿਸਟ ਸੀਗਾ, ਉਹ ਤੋਂ ਮਾੜਾ ਮੋਟਾ 5-10 ਦਵਾਈਆਂ ਸਿੱਖ ਕੇ ਕੰਮ ਕਰ ਰਿਹਾ ਸੀਗਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਬਾਕੀ ਸੰਗਤ ਜੀ, ਹਾਂਜੀ ਆਜੋ ਜੀ, ਆਜੋ।
ਆ ਜਾਓ ਪ੍ਰਧਾਨ ਜੀ, ਆ ਜਾਓ।
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਜੀ ਠੀਕ ਹੋ ਜੀ? ਵਾਹ ਜੀ ਵਾਹ। ਚਲੋ ਅਸੀਂ ਇਹਨਾਂ ਨੂੰ ਲੈ ਕੇ ਚੱਲੇ ਹਾਂ ਜੀ lachkani ਪਿੰਡ, ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ। ਸਾਡੇ ਕੋਲ ਉੱਥੇ ਕਾਫੀ ਮਾਤਰਾ 'ਚ ਇੱਦਾਂ ਦੇ ਵੀਰ ਬਜ਼ੁਰਗ ਰਹਿ ਰਹੇ ਨੇ ਜੀ, ਤਾਂ ਜੋ ਉਹਨਾਂ ਦੀ ਚੰਗੀ ਸਾਂਭ ਸੰਭਾਲ ਹੋ ਸਕੇ ਜੀ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰੇ ਨਗਰ ਨਿਵਾਸੀਆਂ ਦਾ, ਤੁਸੀਂ ਆਏ ਚੱਲ ਕੇ ਜੀ। ਬਾਕੀ ਸੰਗਤ ਜੀ ਤੁਸੀਂ ਅਰਦਾਸ ਕਰਿਓ ਡਾਕਟਰ ਸਾਹਿਬ ਲਈ, ਹੋਰ ਇਦਾਂ ਦੀਆਂ ਰੂਹਾਂ ਲਈ, ਵੀ ਗੁਰੂ ਮਹਾਰਾਜ ਕਿਸੇ ਤੇ ਬਿਪਤਾ ਹੀ ਨਾ ਪਾਉਣ।
ਕੋਈ ਇਕੱਲਾ ਹੀ ਨਾ ਰਹੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਸਾਰਾ ਕੁਝ ਪਰਿਵਾਰ ਹੋਣ ਦੇ ਬਾਵਜੂਦ ਵੀ ਇਕੱਲਾਪਣ ਸਾਡੇ ਪਰਿਵਾਰਾਂ ਦੇ ਵਿੱਚ ਆ। ਸਭ ਤੋਂ ਵੱਡਾ ਕਾਰਨ ਸਾਨੂੰ ਇਕੱਲਾਪਣ ਜਿਹੜਾ ਦਿਮਾਗ ਨੂੰ ਪਰੇਸ਼ਾਨ ਕਰਦਾ, ਕਿਉਂਕਿ ਬੰਦਾ ਅੱਜ ਆਪਣਾ ਦੁੱਖ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦਾ। ਜੇ ਕਿਸੇ ਨਾਲ ਸ਼ੇਅਰ ਕਰੂਗਾ ਤਾਂ ਉਹਨੂੰ ਮਜ਼ਾਕ ਦਾ ਪਾਤਰ ਬਣਾਇਆ ਜਾਊਗਾ ਜਾਂ ਉਹਦੇ ਦੁੱਖ ਨੂੰ ਜਿਹੜਾ ਹੋਰ ਤਰੀਕੇ ਨਾਲ ਵਰਤਿਆ ਜਾਂਦਾ। ਇਸ ਕਰਕੇ ਇਨਸਾਨ ਆਪਣਾ ਦੁੱਖ ਕਿਸੇ ਵੀ ਸੰਗੀ ਸਾਥੀ ਨਾਲ ਸ਼ੇਅਰ ਨਹੀਂ ਕਰ ਪਾਉਂਦਾ, ਸਿਰਫ ਜੀਵਨ ਸਾਥੀ ਦੇ ਨਾਲ। ਪਰ ਜਦੋਂ ਜੀਵਨ ਸਾਥੀ ਉਹ ਨਾ ਹੋਵੇ, ਅਸੀਂ ਬਹੁਤ ਕੇਸਾਂ ਦੇ ਵਿੱਚ ਦੇਖਦੇ ਹਾਂ ਜਿੱਥੇ ਪਰਿਵਾਰਕ ਮੈਂਬਰ ਜਿਹੜਾ ਜੀਵਨ ਸਾਥੀ ਘਰ ਵਾਲੀ ਛੱਡ ਕੇ ਚੱਲ ਜਾਂਦੀ ਹੈ ਤਾਂ ਇਨਸਾਨ ਦੇ ਆਹ ਹਾਲਾਤ ਹੋ ਜਾਂਦੇ ਨੇ। ਇੱਥੇ ਵੀ ਸਾਡੇ ਕੋਲੇ ਕਿੰਨੇ ਹੀ ਵੀਰ ਸਾਨੂੰ ਮਿਲੇ। ਸਾਨੂੰ ਬਾਪੂ ਨਛੱਤਰ ਸਿੰਘ ਮਿਲਿਆ, ਉਹ ਵੀ ਇਦਾਂ ਹੀ ਇਕੱਲੇ ਸੀਗੇ। ਸਾਡੇ ਕੋਲ ਬਾਪੂ ਜੀਤ ਸਿੰਘ ਬੈਠੇ ਨੇ, ਬੜੀ ਪਿੰਡ ਆ ਸੰਗਰੂਰ ਜ਼ਿਲ੍ਹੇ 'ਚ, ਉਹ ਵੀ ਇਦਾਂ ਹੀ ਇਕੱਲੇ ਹੀ। ਕਿੰਨੇ ਹੀ ਵੀਰ, ਕਿੰਨੇ ਹੀ ਬਜ਼ੁਰਗ, ਅਸੀਂ ਫਤਿਹਗੜ੍ਹ ਸਾਹਿਬ ਤੋਂ ਕਿੰਨੇ ਹੀ, ਮਤਲਬ ਅਸੀਂ ਤੁਹਾਨੂੰ ਨਾਮ ਲੈ ਲੈ ਕੇ ਦੱਸੀਏ, ਕਿਤੇ ਨਾ ਕਿਤੇ ਸਾਰਿਆਂ ਦੇ ਇੱਕ ਜੀਵਨ ਸਾਥੀ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਉਹ ਵੀ ਚੰਗਾ ਜਿਹਾ ਜੇ ਜੀਵਨ ਸਾਥੀ ਹੁੰਦਾ ਸ਼ਾਇਦ ਘਰ ਦੇ ਹਾਲਾਤ ਹੋਰ ਹੁੰਦੇ, ਕਿਉਂਕਿ ਜਦੋਂ ਇਨਸਾਨ ਦੇ ਬੱਚੇ ਹੁੰਦੇ ਨੇ, ਘਰ ਵਾਲੀ ਹੁੰਦੀ ਹੈ, ਤਾਂ ਬੰਦੇ ਦਾ ਸੋਚਣ ਦਾ ਨਜ਼ਰੀਆ ਹੋਰ ਹੁੰਦਾ ਵੀ ਮੈਂ ਘਰ ਨੂੰ ਜੋੜ ਕੇ ਰੱਖਾਂ। ਇਸ ਕਰਕੇ ਇਹ ਵੀ ਇੱਕ ਬਹੁਤ ਵੱਡਾ ਕਾਰਨ ਜਿਹੜਾ ਬਣ ਜਾਂਦਾ ਇਕੱਲੇਪਣ ਦਾ। ਬਾਕੀ ਇਹਨਾਂ ਦਾ ਜਿਹੜਾ ਸਾਂਭ ਸੰਭਾਲ, ਦਵਾਈ ਇਹਨਾਂ ਦੀ ਸ਼ੁਰੂ ਹੋ ਜਾਣੀ ਹੈ ਜੀ। lachkani ਪਿੰਡ ਆਪ ਜੀ ਨੂੰ ਪਤਾ, ਆਉਂਦੇ ਜਾਂਦੇ ਤੁਸੀਂ ਵੀ ਕਦੇ ਖੜ ਕੇ ਜਾ। ਕੋਈ ਆਪਣੇ ਪਿੰਡ 'ਚ ਹੋਰ ਤਾਂ ਨਹੀਂ ਇਦਾਂ ਦੇ ਹੈਗੇ ਜੀ ਬਜ਼ੁਰਗ? ਠੀਕ ਹੈ ਜੀ। ਕੋਈ ਹੋਰ ਹੋਣ ਜੀ, ਕੋਈ ਬੀਬੀ, ਬਜ਼ੁਰਗ, ਬੱਚਾ ਕੋਈ ਵੀ ਹੋਵੇ ਜੀ, ਤੁਸੀਂ ਸਾਨੂੰ ਦੱਸ ਸਕਦੇ, ਅਸੀਂ ਉਹਨਾਂ ਦਾ ਦਵਾਈ ਸ਼ੁਰੂ ਕਰ ਸਕਦੇ ਹਾਂ ਜੀ। ਮਤਲਬ ਅਸੀਂ ਉਹਨਾਂ ਨੂੰ ਰੱਖਾਂਗੇ ਨਹੀਂ। ਸਾਡੇ ਕੋਲ ਇਸ ਵਕਤ ਦੋ ਮੈਂਬਰ ਨਾਲ ਆਏ ਨੇ ਜਿਨ੍ਹਾਂ ਨੂੰ ਅਸੀਂ ਇਦਾਂ ਹੀ ਲੈ ਕੇ ਗਏ ਤੇ ਜਿਵੇਂ ਉਹ ਬੈਠਾ ਖੜਾ ਪਿੱਛੇ ਗੁਰਜੀਤ, ਉਰੇ ਆਈਂ ਵੀਰੇ, ਸ਼ੇਰੇ ਉਰੇ ਆਇਓ ਵੀਰੇ। ਇਹ ਸਾਡੇ ਨਾਲ ਹੁਣ ਸੇਵਾ ਕਰਾਉਂਦੇ ਨੇ ਜੀ। ਇਹ ਗੁਰਜੀਤ ਵੀ ਟੈਨਸ਼ਨ ਲੈ ਗਿਆ ਸੀ, ਉਹ ਸ਼ੇਰਾ ਖੜਾ ਜੀ ਧੂਰੀ ਸ਼ਹਿਰ ਦਾ ਜੀ। ਇਹ ਵੀਰ ਦਾ ਪਿੰਡ ਸਹੌਲੀ ਆ ਜੀ, ਨਾਭੇ ਤੋਂ ਭਾਦਸੋਂ ਰੋਡ ਦੇ ਉੱਪਰ। ਇਹ ਦੋਨੇ ਵੀਰ ਮਤਲਬ ਟੈਨਸ਼ਨ ਲੈ ਗਏ ਤੇ ਇਦਾਂ ਹੀ। ਇਹ ਤਾਂ ਬਾਪੂ ਜੀ ਦਾ ਹਜੇ, ਡਾਕਟਰ ਸਾਹਿਬ ਤਾਂ ਹਜੇ ਘੱਟ ਬਿਮਾਰ ਨੇ, ਇਹ ਤਾਂ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀ। ਮਤਲਬ ਹੁਣ ਇਹ ਸਾਡੇ ਨਾਲ ਸੇਵਾ ਕਰਾਉਂਦੇ ਨੇ ਜਦੋਂ ਮਤਲਬ ਕੋਈ ਵੀ ਇਨਸਾਨ ਠੀਕ ਹੋ ਸਕਦਾ।
ਬਹੁਤ ਜ਼ਿਆਦਾ ਗਾਲਾਂ ਕੱਢਦਾ।
ਠੀਕ ਹੈ ਜੀ।
ਬਹੁਤ ਜ਼ਿਆਦਾ ਬਿਮਾਰ ਹੋਏ।
ਆਹ ਦੱਸਿਆ ਜੀ, ਕਹਿੰਦੇ ਜਦੋਂ ਗੁਜਰਾਤ ਤੋਂ ਆਏ ਨੇ ਜੀ। ਚਲੋ।
ਮਤਲਬ ਕਿਤੇ ਕਿਤੇ ਬਹੁਤ ਜ਼ਿਆਦਾ ਫਾਲਟ ਪੈ ਜਾਂਦਾ ਇਹਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਕਦੇ ਕਦੇ ਗਾਲਾਂ ਕੱਢਣ ਲੱਗ ਜਾਂਦੇ ਜ਼ਰੂਰ।
ਅੱਛਾ, ਨਹੀਂ ਉਹ ਤਾਂ ਚਲੋ ਹੋ ਜਾਂਦਾ ਵੀਰੇ ਜਦੋਂ ਨਾ।
ਅੱਛਾ ਜੀ।
ਕੱਲਾ। ਹਾਂਜੀ। ਅੱਛਾ ਜੀ। ਵੀਰ ਹੋਣੀ, ਅੱਛਾ ਤੁਹਾਡਾ ਸਾਹਮਣੇ ਹੈ ਜੀ। ਅੱਛਾ, ਅੱਛਾ ਜੀ, ਵੀਰ ਹੋਣੀ ਦੱਸ ਰਹੇ ਨੇ ਜੀ।
ਸਾਡੇ ਤਾਂ ਰੋਜ਼ 12 ਚਿੱਟਾਂ ਮਾਰਦਾ ਹੈ।
ਓਕੇ ਜੀ।
ਨਾਂ ਨਾਂ ਲੈ ਕੇ ਗਾਲਾਂ ਵੀ ਕੱਢਦਾ। ਕਈ ਦਫਾ ਗਰਮੀ ਹੋ ਜਾਂਦੀ, ਅਸੀਂ ਇਹਨਾਂ ਔਖੇ ਸੌਖੇ ਵੀ ਹੋ ਜਾਂਦੇ ਹਾਂ, ਪਰ ਇਹਦੇ ਬਸ ਕੁਛ ਨਹੀਂ ਵਿਚਾਰੇ ਦੇ।
ਗੁਰਦੁਆਰਾ ਸਾਹਿਬ ਜਾ ਕੇ ਵੀ ਜਿਹੜੇ ਸੇਵਾਦਾਰ ਆ ਜੀ ਲਾਂਗਰੀ ਸਿੰਘ, ਉਹਨੂੰ ਵੀ ਇਹ ਇੱਕ ਦਿਨ ਕੁੱਟਣ ਲੱਗ ਗਏ।
ਅੱਛਾ ਜੀ।
ਹਾਂਜੀ ਹਾਂ, ਇਹਦਾ ਬਸ ਨਹੀਂ ਉਹੀ ਕਹੀ ਚਲੋ ਹਨਾ, ਜਿੰਨੇ ਉੱਥੇ ਭਾਂਡੇ ਆ ਲੰਗਰ ਦੇ ਵਿੱਚ ਇਹ ਆਪਦਾ ਜੂਠਾ ਪਾਣੀ ਉਹਨਾਂ ਤੇ ਪਾ ਦਿੰਦਾ।
ਜੀ,
ਜਿਹੜਾ ਬੰਦਾ ਰੂੜੀਆਂ ਤੋਂ ਚੱਕ ਕੇ ਸਮਾਨ ਫੂਲ ਕੇ ਮੈਂ ਉਹ ਵੀਡੀਓ ਮੈਂ ਭੇਜੀ ਸੀ ਉਹਨੂੰ।
ਹਾਂ, ਇਹੀ ਕਹਾ ਵੀ ਚਲੋ।
ਕਿੱਦਾਂ ਜੀ?
ਉਹ ਵੀਡੀਓ ਮੈਂ ਹੀ ਭੇਜੀ ਸੀ ਪਹਿਲੀ।
ਗੰਦੀਆਂ ਚੀਜ਼ਾਂ ਤਾਂ
ਰੂੜੀਆਂ ਤੋਂ ਚੱਕ ਕੇ ਖਾ ਜਾਂਦਾ।
ਇਹੀ ਪ੍ਰੋਬਲਮ ਵੱਡੀ, ਨਹੀਂ ਤਾਂ ਰੋਟੀ ਪਾਣੀ ਅਸੀਂ ਪਹਿਲਾਂ ਰੋਟੀ ਦਿੰਦੇ ਸੀ ਇਹਨੂੰ।
ਜੀ ਜੀ, ਗੌਰ ਰੱਖਿਓ। ਹਾਂਜੀ, ਨਹੀਂ ਉਹ ਠੀਕ ਹੈ। ਹਾਂਜੀ, ਹਾਂਜੀ।
ਪਿੰਡ ਚ ਆਇਓ, ਬਾਹਰ ਛੇਤੀ ਜਾਂਦਾ।
ਠੀਕ ਹੈ ਜੀ, ਠੀਕ ਹੈ, ਠੀਕ। ਆ ਦੇਖੋ ਸੰਗਤ ਜੀ, ਕੁਝ ਤਸਵੀਰਾਂ ਇੱਧਰਲੇ ਪਾਸੇ ਪਈਆਂ ਨੇ, ਜਿਵੇਂ ਕਿ ਇਹ ਤਸਵੀਰ ਇਹਨਾਂ ਦੇ ਪਰਿਵਾਰਕ ਮੈਂਬਰ ਦੀ ਹੋਊਗੀ, ਹਾਂਜੀ, ਭਰਾ ਦੀ ਹੋਊਗੀ। ਹੋਰ ਪਈਆਂ ਨੇ ਇੱਕ ਦੋ ਤਸਵੀਰਾਂ ਜੀ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੇ ਸਾਨੂੰ ਕੋਈ ਦਿਖੀ।
ਜਿੱਦਾਂ ਇਹ ਕਿਸੇ ਇਹਨਾਂ ਦੇ, ਹਾਂ, ਇਹਨਾਂ ਦੇ ਦਾਦਾ ਜੀ ਦੀ ਹੋ ਸਕਦੀ ਹੈ। ਦੇਖੋ, ਇਹਨਾਂ ਨੇ ਕਦੇ ਨਹੀਂ ਸੋਚਿਆ ਹੋਣਾ ਹਨਾ ਵੀ ਸਾਡਾ ਘਰ, ਇਨਸਾਨ ਧੀਆਂ ਪੁੱਤ ਹੁੰਦੇ ਨੇ ਘਰਾਂ 'ਚ, ਹਰੇਕ ਇਨਸਾਨ ਸੋਚਦਾ ਵੀ ਸਾਡਾ ਬੰਸ ਚੱਲੂਗਾ, ਪਰ ਇਹ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਹੱਥ ਆ ਕਿਹਦਾ ਬੰਸ ਕਿੱਥੇ ਤੱਕ ਚਲਾਉਣਾ। ਹਾਂਜੀ।
ਆਹ ਤਾਜ਼ਾ ਗੰਦ ਮੰਦ ਨੇ ਕਰਕੇ ਗਿੱਚੀ 'ਚ ਪਾ ਲੈਣਾ।
ਹਾਂਜੀ। ਜੀ, ਬਿਲਕੁਲ, ਬਿਲਕੁਲ, ਬਿਲਕੁਲ। ਵਾਹਿਗੁਰੂ। ਆ ਦੇਖੋ, ਇਹਨਾਂ ਦੇ ਇਹ ਬਾਬਾ ਜੀ ਹੋਣਗੇ ਜਾਂ ਇਹਨਾਂ ਦੇ ਦਾਦਾ ਜੀ ਹੋਣਗੇ ਜੀ। ਹਾਂ, ਬੁਲਾਇਓ ਜੀ। ਤੇ ਇਸ ਕਰਕੇ ਜੀ ਜਿਹੜਾ ਇਧਰਲੇ ਪਾਸੇ ਕੀ ਪਿਆ ਜੀ, ਇਹ ਵੀ ਕੁਝ ਪੁਰਾਣੇ ਜਿਹੜੀਆਂ ਚੀਜ਼ਾਂ ਨੇ। ਆਹ ਦੇਖੋ, ਮਿੱਟੀ ਦੀ ਉਹ ਲਪਾਈ ਹੋਈ ਵੀ ਹੈ ਜੀ ਸਾਰੀ। ਇਧਰਲੇ ਪਾਸੇ ਕੀ ਹੈ ਜੀ? ਵਾਹਿਗੁਰੂ, ਵਾਹਿਗੁਰੂ।
ਵਧੀਆ ਪਈ ਆ, ਦੇਖੋ ਵਿੱਚ।
ਵਾਹਿਗੁਰੂ, ਵਾਹਿਗੁਰੂ। ਆਹ ਹਾਲਾਤ ਨੇ ਘਰ ਦੇ ਜੀ। ਪਹਿਲਾਂ ਵਾਲੇ ਸਮਿਆਂ 'ਚ ਇਹੋ ਜਿਹੀਆਂ ਅਲਮਾਰੀਆਂ ਬਹੁਤ ਬਣਾਈਆਂ ਜਾਂਦੀਆਂ ਸੀਗੀਆਂ ਜੀ, ਪੂਰੇ ਸ਼ੌਂਕ ਨਾਲ, ਜਿਵੇਂ ਆਪਾਂ ਕੱਪ ਬੋਰਡ ਬਣਾਉਣੇ ਅੱਜ ਦੇ ਸਮੇਂ 'ਚ, ਉਦੋਂ ਇਹ ਮਸ਼ਹੂਰ ਸੀਗੀਆਂ ਜੀ। ਪਰ ਅੱਜ ਤੁਹਾਡੇ ਸਾਹਮਣੇ ਆ ਜੀ, ਅੱਜ ਦੇ ਹਾਲਾਤ ਇਸ ਘਰ ਦੇ। ਇਸ ਤੁਹਾਨੂੰ ਤਿੰਨ ਤਿੰਨ ਜਿੰਦੇ ਲੱਗੇ ਪਏ ਨੇ ਜੀ, ਪਰ ਅੰਦਰ ਸਾਂਭਣ ਵਾਲੀ ਚੀਜ਼ ਕੋਈ ਇਦਾਂ ਦੀ ਨਹੀਂ ਹੈਗੀ ਜਿਹੜੀ ਕੋਈ ਕੀਮਤੀ ਹੋਵੇ ਜੀ। ਥੋੜ੍ਹੇ ਜਿਹਾ ਪਿੱਛੇ ਹੋ ਜਾਓ ਜੀ, ਪਾਣੀ ਲੈਣੇ ਆ ਜੀ ਆਪਾਂ, ਪਿਛਲੇ ਪਾਸੇ ਹੋ ਜਾਓ ਵੀਰ। ਆ ਦੇਖੋ ਤੁਸੀਂ, ਜਿਹੜਾ ਕੁਝ ਜਿੱਥੇ ਪਿਆ ਬਸ ਓਕਣੇ ਜਿਹੜਾ ਗੰਦ ਮੰਦ ਇਕੱਠਾ ਕਰੀ ਜਾਂਦੇ ਨੇ। ਲੈਣੇ ਆ ਜੀ, ਲੈਣੇ ਆ ਜੀ, ਲੈਣੇ ਆ, ਲੈਣੇ ਆ ਵੀਰੇ, ਬਾਹਰਲੇ ਪਾਸੇ।
ਬਾਹਰੇ ਆ ਜਾ।
ਡਾਕਟਰ ਸਾਹਿਬ, ਆ ਜਾਓ ਜੀ, ਆਪਾਂ ਬਾਹਰ ਖੜਦੇ ਹਾਂ ਪਾਣੀ ਪੀ। ਹੈਂ ਜੀ, ਆ ਜਾਓ, ਪਾਣੀ ਪੀ, ਆ ਜਾਓ, ਆ ਜਾਓ।
ਉਹ ਮੂੰਗਫਲੀ ਲਿਆ, ਮੂੰਗਫਲੀ ਲੈ, ਮੂੰਗਫਲੀ ਲੈਣ ਆਣਾ।
ਹੈਂ ਜੀ, ਹਾਂਜੀ।
ਵਿਨੋਦ ਕੋਲ ਰੋਟੀ ਖਾਣ ਜਾਣਾ।
ਕਿੱਥੋਂ ਲੈ ਕੇ ਆਏ ਹੋ ਤੁਸੀਂ? ਆਹ ਕਾਪੀ ਕਾਹਦੀ ਪਈ ਆ? ਕਾਪੀ ਦਿਖਾਇਓ, ਆਹ ਬਹੀ ਦਿਖਾਇਓ। ਹਾਂ, ਲੈ ਦੇਖੀਏ ਤੁਹਾਡਾ ਹਿਸਾਬ ਕਿਤਾਬ ਲਿਖਿਆ ਵਾ ਜੀ ਵਿੱਚ ਕੋਈ। ਓ ਵਾਹਿਗੁਰੂ।
ਕੁਝ ਰਾਜ ਦਾ ਨਾ ਘਰ ਦੀ।
ਰਾਜ ਨੇ ਜੀ ਘਰ ਦੇ। ਠੀਕ ਆ, ਠੀਕ ਆ, ਠੀਕ ਆ, ਵਾਹਿਗੁਰੂ। ਮੈਂ ਦੇਖ ਲਾਂ ਜੀ ਤੁਹਾਡੇ ਘਰ ਦੇ ਹਿਸਾਬ ਕਿਤਾਬ ਜੀ। ਖਾਲੀ ਆ ਜੀ। ਹਾਂ, ਲਿਖਿਆ ਵਾ ਕੁਛ, ਇਹ ਲਿਖਿਆ ਵਾ ਜੀ, ਆਪਾਂ ਦਿਖਾਉਣਾ ਤਾਂ ਕਾਹਨੂੰ ਆ ਜੀ। ਗੁਰਦੇਵ ਸਿੰਘ ਚੰਨਣ ਸਿੰਘ, ਪਿੰਡ ਅਲੀਪੁਰ, ਕੋਈ ਹਿਸਾਬ ਲਿਖਿਆ ਵਾ ਹੋਊ ਇਹਨਾਂ ਨੇ, 52 ਰੁਪਏ, 8 ਰੁਪਏ, ਹਾਂਜੀ, 15 ਰੁਪਏ ਬਕਾਇਆ ਰਹਿੰਦਾ ਜੀ। ਗੁਰਦੇਵ ਸਿੰਘ ਸਨ ਆਫ ਚੰਨਣ ਸਿੰਘ, ਪਿੰਡ ਅਲੀਪੁਰ ਖਾਲਸਾ, ਹਾਂਜੀ, 15 ਰੁਪਏ ਬਕਾਇਆ ਰਹਿੰਦਾ ਜੀ। ਮਹਿੰਦਰ ਸਿੰਘ ਕਿੰਨੀ ਜੀਤ ਸਿੰਘ ਦਾ ਪੁੱਤ, ਪਿੰਡ ਕੁਠਾਲਾ, 10 ਰੁਪਏ ਬਕਾਇਆ ਰਹਿੰਦਾ ਜੀ। ਮਤਲਬ ਖਬਰ ਕਿੰਨੀ ਕੁ ਪੁਰਾਣੀ ਹੋਊਗੀ ਜੀ।
ਹਾਂ, ਬਹੁਤ ਪੁਰਾਣੀ ਹੈ ਜੀ।
ਮਤਲਬ ਸਾਂਭ ਸਾਂਭ ਕੇ ਰੱਖਿਆ ਵਾ ਹਨਾ। ਇਹ 26/5/1975 ਦਾ ਵੀਰੇ, ਇਹ 75 ਦਾ ਹਿਸਾਬ ਆ ਜੀ। ਹਾਂ, ਦੇਖੋ, 30/5/1975 ਦਾ ਹਿਸਾਬ ਆ ਸੰਗਤ ਜੀ। ਮਤਲਬ ਕਿੰਨਾ ਪੁਰਾਣਾ ਦੇਖੋ, ਦਰਸ਼ਨ ਸਿੰਘ ਸਨ ਆਫ ਸਰਬਣ ਸਿੰਘ, ਪਿੰਡ ਕੁਠਾਲਾ ਦਾ ਹਿਸਾਬ ਆ ਜੀ। ਜਿਹੜਾ ਜੋ ਵੀ ਲੈਤਾ ਹੋਊ ਇਹਨਾਂ ਨੇ, ਟੁਕੜੀ ਬੂਸ ਜੀ ਕੇ ਪਤਾ ਜੋ ਵੀ ਆ, ਇਹ 90 ਰੁਪਏ, 52 ਰੁਪਏ ਜਮ੍ਹਾਂ, ਮਤਲਬ ਸਾਰਾ ਹਿਸਾਬ 162 ਰੁਪਏ। 75 ਤੋਂ ਦੇਖ ਲਓ ਕਿੰਨੇ ਸਾਲ ਬਣਦੇ ਨੇ ਜੀ। ਆ ਦੇਖੋ, 50 ਸਾਲ ਹੋ ਗਏ ਜੀ। ਹਾਂ, ਇਹ ਦੇਖੋ ਤੁਸੀਂ, ਮਤਲਬ ਇਨਸਾਨ ਵੀ ਨਹੀਂ ਸੋਚਦਾ ਵੀਰੇ ਵੀ ਇਹ ਕੁਝ ਬਣਨਾ, ਉਹ ਪਤਾ ਪਰਮਾਤਮਾ ਨੂੰ ਹੁੰਦਾ ਹੈ ਨਾ ਜੀ। ਆ ਦੇਖੋ, 10 ਰੁਪਏ ਬਾਕੀ ਨੇ ਜੀ ਜਿਹੜੇ। ਹਾਂਜੀ ਵੀਰੇ, ਹਾਂਜੀ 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 ਹਾਂਜੀ। ਕੀ ਪਤਾ ਵੀਰੇ ਕਿਹਨੇ ਲਿਖੇ ਨੇ ਹਨਾ, ਇਹਨਾਂ ਨੇ ਹੀ ਲਿਖੇ ਹੋਣੇ, ਲਿਖੇ ਤਾਂ ਇਹਨਾਂ ਨੇ ਹੋਣੇ। ਹਾਂਜੀ, ਆ ਦੇਖੋ, ਮੈਂ ਜਿਹੜੇ ਪਹਿਲਾਂ ਜਿਹੜੇ ਮੈਂ ਖੋਲੇ ਸੀਗੇ, ਉਹਦੇ ਚ 10 ਰੁਪਏ, 12 ਰੁਪਏ ਕੁਝ ਲਿਖੇ ਹੋਏ ਸੀਗੇ ਜੀ, ਵੀ 9 ਰੁਪਏ, 10 ਰੁਪਏ। ਆਹ ਦੇਖੋ, ਬਕਾਇਆ 9 ਰੁਪਏ। ਆ ਫਾਜ਼ਲ ਦੀਨ ਨਾਜ਼ਰਦੀਨ, ਜਿਹੜਾ ਪਿੰਡ ਮਾਮਦਪੁਰ, ਰਿੰਗ ਪੱਤੀ ਵਾਲੇ, ਟੁਕੜੀਆਂ 140 ਨੰਬਰ। ਦੇਖੋ ਕਿੰਨੀਆਂ ਸਸਤੀਆਂ ਚੀਜ਼ਾਂ ਸੀ, 14 ਰੁਪਏ ਦੀ, 16 ਰੁਪਏ ਦੀ, 4 ਰੁਪਏ ਦੀ, 1 ਰੁਪਏ ਦੀ। ਨੇਮ ਪਲੇਟ, ਨੇਮ ਕੁਝ ਹੋਰ ਲਿਖਿਆ ਵਾ ਜੀ, ਨਟ ਬੋਲਟ, ਨਟ ਬੋਲਟ 1 ਰੁਪਿਆ। ਵਾਹਿਗੁਰੂ ਵਾਹਿਗੁਰੂ। 9 ਰੁਪਏ ਬਕਾਇਆ ਜੀ ਕਿਸੇ ਕਿੰਨੀ ਇਹ। ਬਹਾਦਰ ਸਿੰਘ, ਪਿੰਡ ਸਿਕੰਦਰਪੁਰਾ ਹੈ।
ਜਾ ਕੇ ਹੁਣ ਤੁਹਾਡੇ ਘਰ
ਹਾਂ, ਤੁਸੀਂ ਸਾਂਭ ਦਿਓ, ਹਾਂ ਸਾਂਭ ਦਿਓ, ਸਾਂਭ ਦਿਓ ਜੀ, ਸਾਂਭ ਦਿਓ।
ਜਾ ਕੇ ਹੁਣ ਵਿਹਲੇ ਨਹੀਂ।
ਹਾਂ ਠੀਕ ਆ, ਕੰਮ ਜਾ ਕੇ ਆਉਣਾ, ਡਾਕਟਰ ਸਾਹਿਬ ਕਹਿੰਦੇ ਸੀ ਵਿਹਲੇ ਨਹੀਂ ਹੈਗੇ। ਹਾਂ ਠੀਕ ਹੈ ਜੀ।
ਬਾਹਰ ਹੀ ਹੋ ਜਾਓ, ਬਾਹਰ ਹੀ।
ਹਾਂ।
ਬਾਹਰ ਹੋ ਜਾਓ, ਬਾਹਰ।
ਵਾਹਿਗੁਰੂ। ਅਸੀਂ ਸੰਗਤ ਜੀ ਹੁਣ ਚਾਲੇ ਪਾਉਣੇ ਆ ਜੀ ਥੋੜਾ ਜਿਹਾ।
ਆ ਜਾਓ ਭਾਈ।
ਮਾੜਾ ਜਿਹਾ।
ਚਲੋ ਚਲੋ, ਚੱਲੀਏ, ਸਾਰੇ ਜਾਂਦੇ ਆ।
ਹਾਂ।
ਹੋਰ
ਵਾਹਿਗੁਰੂ।
ਡਾਕਟਰ ਨੂੰ ਕੰਮ ਆ ਬਈ।
ਹਾਂਜੀ ਵੀਰੇ।
ਉਹਨਾਂ ਕੰਮ ਆ, ਕੰਮ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਪੁੱਤ।
ਮੈਂ ਤੁਹਾਨੂੰ ਸਬਸਕ੍ਰਾਈਬ ਕਰਿਆ ਹੋਇਆ ਜੀ।
ਠੀਕ ਆ ਪੁੱਤ।
YouTube ਤੇ।
ਕਿਹੜੀ ਕਲਾਸ ਚੋਂ ਤੁਸੀਂ?
ਫਿਫਥ।
ਇੱਧਰ ਹੋ ਜਾਓ ਬੇਟਾ, ਤੁਸੀਂ ਥੱਲੇ ਨਾ ਡਿੱਗ ਜਿਓ ਇੱਧਰ।
ਜਾਂਦਾ ਨਹੀਂ ਕੁਝ ਨਹੀਂ, ਕਿਤੇ ਨਹੀਂ ਜਾਂਦਾ ਦੇਖ ਪਰ।
ਡਾਕਟਰ ਸਾਹਿਬ, ਸਾਰਿਆਂ ਨੂੰ ਬਾਹਰ ਕੱਢੋ ਆਪਣੇ ਘਰੋਂ। ਹਾਂਜੀ, ਕਹੋ ਭਾਈ ਕਿ ਸਾਰੇ ਜਾਣੇ ਬਾਹਰ ਚਲੋ ਘਰੋਂ ਆਪਣੇ।
ਮੈਂ ਚਲੋ ਬਾਹਰ। ਕੰਮ ਜਾਣਾ ਜੀ ਡਾਕਟਰ।
ਹਾਂ, ਕਹਿ ਕੇ ਕੱਢੋ ਜੀ ਇੱਧਰ। ਲਾਓ ਜਿੰਦਾ, ਲਾਓ ਜੀ ਘਰ ਨੂੰ ਆਪਣੇ ਨੂੰ। ਵਾਹਿਗੁਰੂ ਵਾਹਿਗੁਰੂ। ਲਾਓ ਗੇਟ ਲਾ ਦਿਓ ਡਾਕਟਰ ਸਾਹਿਬ। ਗੇਟ ਵੀ ਟੁੱਟਿਆ ਪਿਆ ਜੀ, ਡਿੱਗਣ ਵਾਲਾ ਜੀ। ਹਾਂ, ਲੱਗ ਗਿਆ, ਚਲੋ। ਬਸ ਲੱਗ ਗਿਆ ਜੀ। ਦੇਖੋ, ਵਾਰੀ ਵਾਰੀ ਕੁੰਡੇ ਨੂੰ ਕਰੀ ਜਾਣਾ। ਲੱਗ ਗਿਆ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭੈਣੇ, ਹਾਂ ਡਾਕਟਰ ਸਾਹਿਬ, ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ। ਤੁਸੀਂ ਤਾਂ ਮੇਰੀ ਗੱਲ ਹੀ ਨਹੀਂ ਸੁਣਦੇ ਜੀ ਪਿੰਡ ਆਏ ਦੀ ਜੀ। ਕਿੰਨੇ ਕੁ ਕੰਮ ਨੇ ਜੀ? ਤੁਸੀਂ ਕਹਿੰਦੇ ਕੰਮ ਬਾਹਲੇ ਨੇ ਜੀ।
ਬਹਿ ਜਾਓ, ਥੱਲੇ ਬਹਿ ਜਾਓ ਜੀ। ਦੇਖਿਓ, ਉਤਰਨਗੇ, ਉਤਰਨਗੇ, ਉਤਰਨਗੇ। ਵੀਰੇ, ਗੱਭੇ ਬੈਠੋ, ਗੱਭੇ ਬੈਠੋ, ਗੱਭੇ, ਗੱਭੇ ਹੋ ਜਾਓ। ਉਰੇ ਆ ਜਾ ਵੀਰੇ, ਉਧਰ ਮਾੜਾ ਜਿਹਾ ਪਰਾਂ ਨੂੰ ਹੋ ਜਾਓ, ਪਰਾਂ ਨੂੰ ਹੋ ਜਾਓ। ਹੋ ਜਾਓ ਬਾਪੂ ਜੀ, ਹੋ ਜਾਓ, ਹੋ ਜਾਓ, ਹੋ ਜਾਓ। ਚੱਪਲਾਂ ਤਾਰ ਦਿਓ ਜੀ, ਚੱਪਲਾਂ ਤਾਰ ਦਿਓ ਬਾਪੂ ਜੀ। ਚੱਪਲਾਂ ਕੱਢ ਕੇ ਉਰੇ ਰੱਖ ਦਿਓ, ਇੱਧਰ ਰੱਖ ਦਿਓ। ਚੱਪਲਾਂ ਕੱਢ ਦਿਓ, ਚੱਪਲਾਂ ਕੱਢ ਦਿਓ ਜੀ, ਕੱਢ ਦਿਓ ਜੀ। ਡਾਕਟਰ ਸਾਹਿਬ, ਚੱਪਲਾਂ ਕੱਢ ਦਿਓ।
ਸਾਰਾ ਹੀ ਰਹਿਣ।
ਕੱਢ ਦਿਓ। ਮਾੜਾ ਜਿਹਾ ਪਰਾਂ ਨੂੰ ਕਰੋ ਜੀ, ਮਾੜਾ ਜਿਹਾ ਪਰਾਂ ਨੂੰ ਕਰੋ। ਉਰੇ ਚੜੋ ਇੱਧਰਲੇ ਪਾਸੇ। ਅੰਗ ਦੇ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਠੀਕ ਆ ਬਾਈ ਜੀ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰਾਨਾ ਵੀਰੇ ਗੁਰੂ ਸਾਹਿਬ ਦਾ।